ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਅੱਜ ਮੈਂ ਹਰੀਕਿਆਂ, ਤੁਸੀਂ ਦੇਖ ਸਕਦੇ ਹੋ ਹਰੀਕੇ ਪੱਤਨ ਤੇ ਖੜਾ, ਹਰੀਕੇ ਪੁਲ, ਜਿੱਥੋਂ ਕਿ ਫਲੱਡ ਗੇਟ ਪਾਕਿਸਤਾਨ ਨੂੰ ਛੱਡੇ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਆਹ ਪਾਕਿਸਤਾਨ ਨੂੰ ਜਿਹੜੇ ਇੱਧਰ ਦਰਿਆ ਜਾਂਦਾ ਬਿਲਕੁਲ, ਔਰ ਇਹ ਹੈ ਦਰ ਜਿਹੜੇ ਛੱਡੇ ਹੋਏ ਨੇ, ਇਹਨਾਂ ਚੱਕੇ ਹੋਏ ਨੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਬਿਆਸ ਦਰਿਆ ਦਾ ਪਾਣੀ ਜਿਹੜਾ ਕਿ ਆ ਰਿਹਾ ਹੈ, ਔਰ ਉਧਰ ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਸਤਲੁਜ ਦਰਿਆ ਦਾ ਪਾਣੀ ਉਧਰੋਂ ਆਉਂਦਾ, ਔਰ ਸਾਹਮਣੇ ਜਿਹੜਾ ਕਿ ਬਿਆਸ ਦਰਿਆ ਦਾ ਪਾਣੀ ਆ ਰਿਹਾ ਹੈ, ਕਾਫੀ ਜ਼ਿਆਦਾ ਸਪੀਡ ਨਾਲ ਜਿਹੜਾ ਆ ਰਿਹਾ। ਪਰ ਇੱਥੇ ਪਿੱਛੇ ਬੰਨ ਟੁੱਟਣ ਕਾਰਨ ਸ਼ਾਇਦ ਪਾਣੀ ਬਹੁਤ ਘੱਟ ਹੈ। ਹਰੀਕੇ ਹੈਡ ਤੇ ਮੈਂ ਖੜਾ, ਤੁਸੀਂ ਦੇਖ ਸਕਦੇ ਹੋ ਕਿ ਇੰਨਾ ਜ਼ਿਆਦਾ ਪਾਣੀ ਨਹੀਂ, ਖਤਰੇ ਵਾਲੀ ਗੱਲ ਨਹੀਂ ਕਿ ਗਾਂਹ ਜਿਹੜੇ ਇੱਧਰ ਇਲਾਕੇ ਆ, ਹਰੀਕਿਆ ਤੋਂ ਪੱਤਨ ਤੋਂ ਗਾਂਹ ਜਿਹੜੇ ਇਲਾਕੇ ਆ, ਇਹਨਾਂ ਨੂੰ ਜ਼ਿਆਦਾ ਕੋਈ ਖਤਰਾ ਨਹੀਂ, ਕਿਉਂਕਿ ਪਾਣੀ ਦਾ ਲੈਵਲ ਬਹੁਤ ਘੱਟ ਹੈ ਇੱਥੇ। ਜਿਹੜਾ ਬਿਆਸ ਦਰਿਆ ਦਾ ਬਹੁਤ ਘੱਟ ਪਾਣੀ ਆ ਰਿਹਾ, ਕਿਉਂਕਿ ਪਿੱਛੇ ਬੰਨ ਕਾਫੀ ਜ਼ਿਆਦਾ ਟੁੱਟੇ ਨੇ, ਉਹਨਾਂ ਕਰਕੇ ਇੱਥੇ ਪਾਣੀ ਦਾ ਲੈਵਲ ਜਿਹੜਾ ਬਿਲਕੁਲ ਕਹਿ ਸਕਦੇ ਆ ਕਿ ਨਾਰਮਲ ਹੈ ਪਾਣੀ। ਇੰਨਾ ਤਾਂ ਆਮ ਜਿਹੀ ਗੱਲ ਹੈ ਕਿ ਹਰੀਕੇ ਹੈਡ ਤੇ ਇੱਥੇ ਪਾਣੀ ਇੰਨਾ ਰਹਿੰਦਾ ਹੀ ਆ ਨਾਰਮਲ ਬਿਲਕੁਲ ਪਾਣੀ। ਪਿੱਛੇ ਬੰਨ ਟੁੱਟਣ ਕਰਕੇ ਕਿਸਾਨਾਂ ਦਾ ਪਿੱਛੇ ਹੀ ਨੁਕਸਾਨ ਹੋ ਗਿਆ ਇਸ ਵਾਰ, ਕਿਉਂਕਿ ਅੱਗੇ ਵਾਲਿਆਂ ਨੂੰ ਹੁਣ ਕੋਈ ਜ਼ਿਆਦਾ ਮਤਲਬ ਡਰਨ ਦੀ ਕੋਈ ਗੱਲ ਨਹੀਂ। ਇੱਧਰ ਜਿਹੜੇ ਫਿਰੋਜ਼ਪੁਰ ਏਰੀਆ, ਪਾਕਿਸਤਾਨ ਵੱਲ ਜਿਹੜਾ ਦਰਿਆ ਜਾਂਦਾ ਹੈ, ਅੱਗੇ ਘਬਰਾਉਣ ਦੀ ਗੱਲ ਨਹੀਂ, ਕਿਉਂਕਿ ਪਾਣੀ ਜਿਹੜਾ ਪਿੱਛੇ ਬੰਨ ਟੁੱਟ ਗਏ ਨੇ, ਇੱਥੇ ਪਾਣੀ ਨਾਰਮਲ ਹੈ। ਅੱਗੇ ਵੀ ਨਾਰਮਲ ਜਿਹੜੇ ਦਰ ਛੱਡੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਕੱਲਾ ਕੱਲਾ ਦਰ ਦਿਖਾਵਾਂਗੇ ਜਿਹੜਾ ਚੱਕਿਆ ਹੋਇਆ, ਫਲੱਡ ਗੇਟ ਕਿੰਨਾ ਖੋਲਿਆ ਕਿ ਨਹੀਂ ਕਿਆ। ਮਸਾਂ ਦੋ ਤਿੰਨ ਜਿਹੜੇ ਦਰ ਦਰ ਜਿਹੜੇ ਚੱਕੇ ਹੋਏ ਆ, ਫੁੱਲ ਚੱਕੇ ਹੋਏ ਆ, ਬਾਕੀ ਨਾਰਮਲ ਆ, ਥੋੜੇ ਥੋੜੇ ਚੱਕੇ ਹੋਏ ਆ, ਨਾਰਮਲ ਪਾਣੀ ਅੱਗੇ ਜਾ ਰਿਹਾ। ਤੁਹਾਨੂੰ ਸਾਰੀ ਵੀਡੀਓ 'ਚ ਇਨਫੋਰਮੇਸ਼ਨ ਦਿਆਂਗੇ, ਜ਼ਰੂਰ ਦੇਖਿਓ ਤੁਸੀਂ ਫਲੱਡ ਗੇਟ ਕਿੱਦਾਂ ਕਿੱਦਾਂ ਚੱਕੇ ਹੋਏ ਆ, ਕਿੰਨੇ ਨਹੀਂ ਚੱਕੇ ਹੋਏ।
ਇਸ ਵੇਲੇ ਅਸੀਂ ਮੌਜੂਦ ਹਾਂ ਹਰੀਕੇ ਪੱਤਣ ਕੋਲ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਿੰਨੇ ਫਲੱਡ ਗੇਟ ਖੋਲ੍ਹੇ ਹੋਏ ਨੇ। ਐਂਡ ਤੱਕ ਜੇਕਰ ਵੀਡੀਓ ਤੁਸੀਂ ਇਹ ਦੇਖੋਗੇ ਤਾਂ ਤੁਹਾਨੂੰ ਸਾਰਾ ਪਤਾ ਲੱਗ ਜਾਏਗਾ ਕਿ ਪਾਣੀ ਦਾ ਕਿੰਨਾ ਕੁ ਖਤਰਾ ਹੈ ਜਾਂ ਨਹੀਂ ਖਤਰਾ ਹੈਗਾ, ਕਿਉਂਕਿ ਨਹਿਰਾਂ ਵੱਲ ਵੀ ਕਾਫੀ ਜ਼ਿਆਦਾ ਪਾਣੀ ਛੱਡਿਆ ਹੋਇਆ ਔਰ ਸਾਹਮਣੇ ਜਿਹੜੇ ਫਿਰੋਜ਼ਪੁਰ ਬਾਰਡਰ ਏਰੀਆ ਵੱਲ ਪਾਕਿਸਤਾਨ ਵੱਲ ਦਰਿਆ ਜਾਂਦਾ ਹੈ, ਉੱਧਰ ਵੀ ਪਾਣੀ ਜਿਹੜਾ ਛੱਡਿਆ ਹੋਇਆ ਹੈ। ਦੋ ਦਰ ਚੱਕੇ ਹੋਏ ਨੇ ਫਲੱਡ ਜਿਹੜੇ ਫੁੱਲ ਚੱਕੇ ਹੋਏ ਨੇ, ਬਾਕੀ ਨਾਰਮਲ ਨੇ ਫਲੱਡ ਗੇਟ ਚੱਕੇ ਹੋਏ, ਜਿਹੜੇ ਤੁਹਾਨੂੰ ਵਾਰੀ-ਵਾਰੀ ਨਾਲ ਦਿਖਾਵਾਂਗੇ। ਪਹਿਲਾਂ ਸ਼ੁਰੂਆਤ ਕਰਦੇ ਹਾਂ ਇੱਥੋਂ। ਇਹ ਨਾਰਮਲ ਥੋੜ੍ਹਾ ਜਿਹਾ ਜਿਹੜਾ ਫਲੱਡ ਗੇਟ ਹੈ ਜਿਹੜਾ ਚੱਕਿਆ ਹੋਇਆ ਔਰ ਇਹਦੇ 'ਚੋਂ ਇੰਨਾ ਜ਼ਿਆਦਾ ਪਾਣੀ ਨਹੀਂ ਨਿਕਲ ਰਿਹਾ, ਨਾਰਮਲ ਪਾਣੀ ਨਿਕਲ ਰਿਹਾ। ਔਰ ਜਿਹੜੇ ਦਰ ਚੱਕੇ ਕਾਫੀ ਜ਼ਿਆਦਾ ਚੱਕੇ ਹੋਏ ਨੇ, ਉਹ ਵੀ ਤੁਹਾਨੂੰ ਦਿਖਾਵਾਂਗਾ। ਤੁਸੀਂ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇਕਰ ਵੀਡੀਓ ਤੁਹਾਨੂੰ ਪਸੰਦ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰਿਓ ਔਰ ਕਮੈਂਟ ਵੀ ਕਰਿਆ ਕਰੋ।
ਆਪਣੀ ਰਾਏ ਜ਼ਰੂਰ ਦਿਆ ਕਰੋ ਔਰ ਜੇਕਰ ਅਗਰ ਫੇਸਬੁੱਕ 'ਤੇ ਨਏ ਆਏ ਹੋ ਤਾਂ ਫੋਲੋ ਜ਼ਰੂਰ ਕਰ ਲਓ। ਔਰ ਇਹ ਦੂਸਰਾ ਜਿਹੜਾ ਫਲੱਡ ਗੇਟ ਹੈ, ਇਹ ਬਿਲਕੁਲ ਥੋੜ੍ਹਾ ਜਿਹਾ ਚੱਕਿਆ ਹੋਇਆ ਹੈ ਵੀ। ਔਰ ਤੁਸੀਂ ਦੇਖ ਸਕਦੇ ਹੋ ਪਾਣੀ ਕਿੰਨੀ ਰਫ਼ਤਾਰ ਨਾਲ ਜਿਹੜਾ ਕਿ ਇੱਧਰ ਨੂੰ ਵੱਧ ਰਿਹਾ ਹੈ ਫਲੱਡ ਗੇਟ ਵੱਲੋਂ ਔਰ ਪਾਕਿਸਤਾਨ ਏਰੀਏ ਵੱਲ ਜਿਹੜਾ ਜਾ ਰਿਹਾ ਪਾਣੀ। ਪਾਕਿਸਤਾਨ ਨੂੰ ਬਹੁਤ ਜ਼ਿਆਦਾ ਨੁਕਸਾਨ ਕਰਦਾ ਹੈ ਪਾਣੀ, ਕਿਉਂਕਿ ਉੱਧਰੋਂ ਦੇ ਬ ਜਿਹੜੇ ਬੰਨ ਨੇ ਉਹ ਇੰਨੇ ਜ਼ਿਆਦਾ ਮਜ਼ਬੂਤ ਨਹੀਂ ਔਰ ਕਿਸਾਨਾਂ ਦੀ ਕਾਫੀ ਜ਼ਿਆਦਾ ਲਹਿੰਦੇ ਪੰਜਾਬ ਦੀਆਂ ਜਿਹੜੀਆਂ ਫਸਲਾਂ ਖਰਾਬ ਹੁੰਦੀਆਂ ਨੇ। ਇਹਦੇ ਕਰਕੇ ਕਾਫੀ ਜ਼ਿਆਦਾ ਕਮੈਂਟਸ ਆ ਰਹੇ ਸੀਗੇ ਲਹਿੰਦੇ ਪੰਜਾਬ 'ਚੋਂ ਕਿ ਪਾਣੀ ਦੀ ਸਿਚੁਏਸ਼ਨ ਕੀ ਹੈ, ਜ਼ਰੂਰ ਦੱਸਿਓ। ਉਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਵੀਡੀਓਜ਼ ਵੀਡੀਓਜ਼ ਵੀ ਉਹਨਾਂ ਭੇਜਣੀਆਂ ਭੇਜੀਆਂ ਸੀਗੀਆਂ ਫੇਸਬੁੱਕ 'ਤੇ, ਮੈਸੇਂਜਰ 'ਤੇ, ਕਿ ਇੱਦਾਂ ਇੱਦਾਂ ਨੁਕਸਾਨ ਕਾਫੀ ਜ਼ਿਆਦਾ ਹੋਇਆ।
ਪਾਣੀ ਦੇਖੋ ਸੁੱਕ ਗਿਆ ਹੈ ਇਹਦੇ ਕੋਲ ਜਿਹੜਾ।
ਪਿੱਛੇ ਜਿਹੜਾ ਪਾਣੀ ਦਾ ਜਿਹੜਾ ਦਰਿਆ ਵਧਿਆ ਸੀ ਸਤਲੁਜ, ਉਹਦੇ ਕਰਕੇ ਫਲੱਡ ਗੇਟ ਖੋਲ੍ਹੇ ਗਏ ਸੀ ਜਿਹੜੇ ਹਰੀਕੇ ਹੈਡ ਤੋਂ ਕਾਫੀ ਜ਼ਿਆਦਾ, ਉਹਦੇ ਕਰਕੇ ਉਹਨਾਂ ਦਾ ਬਹੁਤ ਨੁਕਸਾਨ ਹੋਇਆ। ਪਰ ਹੁਣ ਜਿਹੜੀ ਸਥਿਤੀ ਹੈ ਇਸ ਟਾਈਮ ਜਿਹੜੀ ਨੋਰਮਲ, ਅੱਗੇ ਨੂੰ ਜਿਹੜਾ ਪਾਕਿਸਤਾਨ ਨੂੰ ਪਾਣੀ ਜਾ ਰਿਹਾ, ਨੋਰਮਲ ਜਾ ਰਿਹਾ, ਕੋਈ ਜ਼ਿਆਦਾ ਖਤਰੇ ਵਾਲੀ ਗੱਲ ਨਹੀਂ ਹੈਗੀ। ਹਰੀਕੇ ਹੈਡ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਸਾਰੇ ਫਲੱਡ ਬਿਲਕੁਲ ਗੇਟ ਜਿਹੜੇ ਫਲੱਡ ਗੇਟ ਖੋਲ੍ਹੇ ਹੋਏ ਆ, ਨੋਰਮਲ ਥੋੜ੍ਹਾ ਥੋੜ੍ਹਾ ਪਾਣੀ ਇਹਨਾਂ 'ਚੋਂ ਨਿਕਲ ਰਿਹਾ। ਜਿਹੜੇ ਦੋ ਹੈਗੇ ਆ ਫਲੱਡ ਗੇਟ ਬਿਆਸ ਦਰਿਆ ਦੇ ਮੂਹਰੇ ਲੱਗਦੇ ਆ, ਉਹ ਜ਼ਿਆਦਾ ਖੋਲ੍ਹੇ ਹੋਏ ਆ, ਬਾਕੀ ਨੋਰਮਲ ਸਿਚੁਏਸ਼ਨ ਹੈ, ਕੋਈ ਘਬਰਾਉਣ ਦੀ ਗੱਲ ਨਹੀਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਬਰੇਤੀਆਂ ਦਿਸ ਰਹੀਆਂ ਕਲਾਲੀ ਦੇ ਨੇੜੇ ਔਰ ਪਾਣੀ ਕਾਫੀ ਸਪੀਡ ਨਾਲ ਅੱਗੇ ਜਾ ਰਿਹਾ ਹੈ, ਕਾਫੀ ਸਪੀਡ ਨਾਲ ਨਿਕਲ ਰਿਹਾ ਹੈ, ਪਰ ਇੰਨੇ ਜ਼ਿਆਦਾ ਜਿਹੜੇ ਨੇ ਫਲੱਡ ਗੇਟ ਨਹੀਂ ਚੱਕੇ ਹੋਏ, ਅੱਗੇ ਜ਼ਿਆਦਾ ਨੁਕਸਾਨ ਦਾ ਕੋਈ ਖਤਰਾ ਨਹੀਂ। ਔਰ ਤੁਸੀਂ ਦੇਖ ਸਕਦੇ ਹੋ ਉਹ ਪਿੱਛੇ ਵਾਲਾ ਫਲੱਡ ਗੇਟ ਜਿਹੜਾ ਉਹ ਥੋੜ੍ਹਾ ਖੋਲ੍ਹਿਆ ਸੀ, ਆਹ ਬਿਲਕੁਲ ਬੰਦ ਆ। ਔਰ ਅੱਗੇ ਵਾਲਾ ਇੱਕ ਤੁਹਾਨੂੰ ਹੋਰ ਦਿਖਾਵਾਂਗੇ, ਆਹ ਵੀ ਨੋਰਮਲ ਥੋੜ੍ਹਾ ਜਿਹਾ ਪਾਣੀ ਇਹਦੇ ਚੋਂ ਨਿਕਲਦਾ ਪਿਆ। ਔਰ ਬਾਕੀ ਤੁਸੀਂ ਦੇਖ ਸਕਦੇ ਹੋ ਕਲਾਲੀ ਕਿੱਦਾਂ ਆ ਅੱਗੇ ਆ ਕੇ ਮੂਹਰੇ ਆ ਕੇ ਫਸੀ ਹੋਈ ਹੈ ਇਹਦੇ। ਤਾਂ ਪਾਣੀ ਕਾਫੀ ਜ਼ਿਆਦਾ ਜਿਹੜਾ ਕਿ ਸਪੀਡ ਨਾਲ ਪਾਣੀ ਆ ਰਿਹਾ ਔਰ ਪਾਕਿਸਤਾਨ ਵੱਲ ਜਾ ਰਿਹਾ ਕਾਫੀ ਜ਼ਿਆਦਾ, ਜਿਹੜਾ ਕਿ ਇੱਕ ਦਰ 'ਚੋਂ ਕਾਫੀ ਪਾਣੀ ਛੱਡਿਆ ਜਾਂਦਾ। ਫਲੱਡ ਗੇਟ ਬਹੁਤ ਵੱਡੇ ਵੱਡੇ ਹੁੰਦੇ ਆ, ਕਾਫੀ ਜ਼ਿਆਦਾ ਇਹਦੇ 'ਚੋਂ ਪਾਣੀ ਜਿਹੜਾ ਨਿਕਲਦਾ ਹੈ। ਔਰ ਆਹ ਇੱਕ ਨੋਰਮਲ ਜਿਹੜਾ ਛੱਡਿਆ ਹੋਇਆ, ਅੱਧਾ ਕੁ ਛੱਡਿਆ ਹੋਇਆ ਫਲੱਡ ਗੇਟ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਕਿੰਨੀ ਸਪੀਡ ਨਾਲ ਜਾ ਰਿਹਾ ਹੈ ਇੱਥੋਂ। ਬਾਕੀ ਇੰਨੀ ਜ਼ਿਆਦਾ ਖਤਰੇ ਵਾਲੀ ਗੱਲ ਨਹੀਂ, ਕਿਉਂਕਿ ਚੰਗੀ ਤਰ੍ਹਾਂ ਅਸੀਂ ਇੱਕ ਦੋ ਘੰਟੇ ਚੰਗੀ ਤਰ੍ਹਾਂ ਦੇਖਿਆ ਕਿ ਕੀ ਸਿਚੁਏਸ਼ਨ ਆ ਪਾਣੀ ਦੀ। ਪਾਣੀ ਬਿਲਕੁਲ ਨੋਰਮਲ ਹੈ। ਪਿੱਛੇ ਕਾਫੀ ਜ਼ਿਆਦਾ ਜਿਹੜੇ ਬੰਨ ਟੁੱਟੇ ਨੇ, ਉਹਨਾਂ ਕਰਕੇ ਸ਼ਾਇਦ ਪਾਣੀ ਦਾ ਜਿਹੜਾ ਵਹਾ ਦਬਾਅ ਹੈ ਪਾਣੀ ਦਾ, ਉਹ ਘੱਟ ਗਿਆ ਬਿਲਕੁਲ। ਔਰ ਨਹਿਰਾਂ ਵੱਲ ਵੀ ਕਾਫੀ ਪਾਣੀ ਜਿਹੜਾ ਜਾ ਰਿਹਾ ਸੀਗਾ। ਔਰ ਤੁਸੀਂ ਦੇਖ ਸਕਦੇ ਹੋ ਇਹ ਕਾਫੀ ਜ਼ਿਆਦਾ ਛੱਡਿਆ ਹੋਇਆ ਇੱਕ ਫਲੱਡ ਗੇਟ।
ਜਿਹੜਾ ਪਾਕਿਸਤਾਨ ਨੂੰ ਜਿਹੜਾ ਦਰਿਆ ਜਾਂਦਾ ਹੈ ਉਧਰ ਨੂੰ, ਇਹ ਕਾਫੀ ਜ਼ਿਆਦਾ ਜਿਹੜਾ ਛੱਡਿਆ ਹੋਇਆ ਫਲੱਡ ਗੇਟ। ਇਹ ਬਿਆਸ ਦਰਿਆ ਦਾ ਜਿਹੜਾ ਪਾਣੀ ਕਾਫੀ ਸਪੀਡ ਨਾਲ ਆ ਰਿਹਾ ਹੈ। ਇੱਥੋਂ ਸਾਹਮਣੇ ਬਿਲਕੁਲ ਇਸ ਫਲੱਡ ਗੇਟ ਦੇ ਸਾਹਮਣੇ ਵੀ ਜਿਹੜਾ ਬਿਆਸ ਦਰਿਆ ਸਿੱਧਾ ਆਉਂਦਾ ਹੈ ਬਿਲਕੁਲ, ਔਰ ਕਾਫੀ ਜ਼ਿਆਦਾ ਸਪੀਡ ਨਾਲ ਪਾਣੀ ਆ ਰਿਹਾ ਔਰ ਇੱਥੋਂ ਛੱਡਿਆ ਹੋਇਆ ਪਾਣੀ ਜਿਹੜਾ ਅੱਗੇ ਨੂੰ ਫਿਰੋਜ਼ਪੁਰ ਬਾਰਡਰ ਏਰੀਏ ਨੂੰ। ਔਰ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਪਾਣੀ ਦੇ ਕਈ ਜਿਹੜੇ ਫਲੱਡ ਗੇਟ ਨੇ ਨੋਰਮਲ ਜਿਹੜੇ ਛੱਡੇ ਹੋਏ ਨੇ, ਬਿਲਕੁਲ ਨੋਰਮਲ। ਔਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਲੈਵਲ ਹੈ ਜਿਹੜਾ ਇੱਕ ਨੋਰਮਲ ਹੈ, ਮਤਲਬ ਖਤਰੇ ਦੇ ਨਿਸ਼ਾਨ ਤੇ ਨਹੀਂ ਹੈ, ਨੋਰਮਲ ਹੈ। ਸਾਹਮਣੇ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ।
ਉਮੀਦ ਕਰਦਾ ਵੀਡੀਓ ਪਸੰਦ ਆਇਆ ਹੋਵੇਗਾ। ਜੇਕਰ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਦੋਸਤਾਂ ਦੇ ਨਾਲ ਸ਼ੇਅਰ ਕਰ ਦਿਓ। ਜੇਕਰ ਪੇਜ YouTube channel ਤੇ ਨਏ ਹੋ ਤਾਂ ਪੇਜ ਨੂੰ ਫੋਲੋ ਕਰ ਲਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸੇ ਤਰ੍ਹਾਂ ਦੀ ਅਸੀਂ ਵੀਡੀਓ ਦਾ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਮਿਲਦੇ ਹਾਂ ਨੈਕਸਟ ਵੀਡੀਓ, ਤਬ ਤੱਕ ਕੇ ਲਈ ਜੈ ਹਿੰਦ।